ਚਾਚੇ, ਅੱਗੇ ਨਾਲੋਂ ਹੋਰ ਤੋਤਲਾ ਬੋਲਣ ਲੱਗ ਗਿਆ ਨਾ।
ਇਹ ਦੀਪਕ ਨੂੰ ਪੁੱਛਦਾ, ਦੀਪਕ, ਇਹ ਰਸ਼ੀਅਨ ਟੈਂਕ ਪਹਿਲਾਂ ਨਾਲੋਂ ਤੁਤਲਾ ਬੋਲਣ ਲੱਗ ਗਿਆ ਕਿ ਸਹੀ ਬੋਲਣ ਲੱਗ ਗਿਆ?
ਕੀ ਬਾਕੀ ਆ
ਹੋਰ ਵੀ ਤੁਤਲਾ? ਲੈ ਸੁਣ ਲੈ, ਹਰੇਕ ਬੰਦਾ ਹੀ ਗੱਲ ਕਹਿੰਦਾ। ਹੂੰ ਦੱਸ ਕੀ ਫਾਇਦਾ ਹੋਇਆ ਯਾਰ ਕਹੇ ਡਾਕਟਰ ਕੋਲ ਜਾਣ ਦਾ ਤੇਰਾ?
ਡਾਕਟਰ ਨੂੰ ਕਹਾਂ ਯਾਰ ਸਾਨੂੰ ਕਰਦੇ ਰਵੇ ਸਾਰੇ ਤੰਗੀ ਨਾ ਕੀਤਾ ਨਹੀਂ ਹੈਗਾ, ਇੰਨੇ ਵਾਰ ਲੈ ਲੈ।
ਕੀ ਕਹਾਂ? ਹਾਂ, ਆ ਦੇ ਲੈ, ਜਮਾ ਨਹੀਂ ਸਮਝ ਲੱਗੀ ਕੀ ਕਿਹਾ ਅੱਗੇ ਮੈਨੂੰ, ਇਹਦੀ ਕੱਲੀ ਕੱਲੀ ਗੱਲ ਸਮਝ ਆ ਜਾਂਦੀ ਸੀ। ਕੀ ਕਹਿਣਾ ਡਾਕਟਰ ਨੂੰ?
ਮੈਂ ਨਾ ਬਾਦੇ ਰਾਤੇ ਹਸਪਤਾਲ ਨਾਲ ਲੈ ਕੇ ਚੱਲੋ, ਆਪਾਂ ਇਹਨੂੰ ਅੱਟ ਪਾਲ ਕੇ ਆਣਾ।
ਡਾਕਟਰ ਨੂੰ,
ਹਾਂ, ਜਲਦੀ ਆਪਣੀ ਕੱਚੀ ਕੱਟੋ ਹੋਟਲ ਲਾ ਕੇ।
ਡਾਕਟਰ ਸਾਹਿਬ ਦੇਖ ਲਓ, ਬੰਦਾ ਸਾਡਾ ਹਰਕਿਆ ਫਿਰਦਾ, ਕਹਿੰਦਾ ਮੇਰਾ ਡਾਕਟਰ ਨੇ ਇਲਾਜ ਸਹੀ ਨਹੀਂ ਕੀਤਾ ਹੈਗਾ। ਹੁਣ ਦੱਸੋ, ਇਹ ਤਾਂ ਬਹੁਤ ਵਧੀਆ ਅੱਗੇ ਸਾਨੂੰ ਸਮਝ ਆਉਂਦੀ ਸੀ, ਮੈਨੂੰ ਇਹਦੀ ਹਰੇਕ ਗੱਲ ਸਮਝ ਆਉਂਦੀ ਸੀ, ਮੈਨੂੰ ਘੱਟ ਆਉਂਦੀ ਆ। ਦੱਸੋ, ਆ ਲੈ ਜਿਹੜੀ ਜਿਹੜੀਆਂ ਗੱਲਾਂ ਆਏ ਨੇ ਕਈਆਂ ਨੇ ਭਾਈ ਨੇ ਬੋਲ ਕੇ ਦਿਖਾ ਕੀ ਕਿਹਾ ਨੇ, ਕੀ ਕੀ ਬੋਲਿਆ, ਬੋਲ ਕੇ ਦਿਖਾ, ਉੱਚੀ ਉੱਚੀ ਬੋਲ, ਕੀ ਕਿਹਾ ਉਹਨੇ?
ਚਾਚੂ ਆ ਗਿਆ। ਪਹਿਲੇ ਆਵੇ
ਆ ਬੋਲ ਸੁਣਿਆ ਤਾਂ ਸੀ ਸਾਰਿਆਂ ਤੋਂ ਪਹਿਲਾਂ, ਆਲੂ ਲੈ, ਪਿਆਜ਼ ਲੈ, ਗੋਭੀ ਲੈ, ਟਮਾਟਰ ਲੈ, ਤੇ ਤੇ ਬੋਲ ਕੇ ਦਿਖਾ।
ਆਲੂ ਲੈ, ਗੋਭੀ ਲੈ, ਪਿਆਜ਼ ਲੈ, ਟਮਾਟਰ ਲੈ, ਭਿੰਡੀ ਲੈ, ਟਮਾਟਰ ਲੈ, ਬੂਟਾ ਲੈ,
ਹੋਰ ਹੋਰ ਬੂਟਾ ਲੈ, ਉਹ ਆ ਗਿਆ ਉਹਦੇ ਆ ਦੇ। ਇਹਨੂੰ ਸੁਣਾ ਦੇ ਉੱਚੀ ਉੱਚੀ ਸੁਣਾ ਦੇ।
ਬੂਟਾ ਲੈ,
ਆਲੂ ਲੈ, ਟਮਾਟਰ ਲੈ,
ਆਲੂ ਲੈ, ਗੋਭੀ ਲੈ, ਪਿਆਜ਼ ਲੈ, ਟਮਾਟਰ ਲੈ, ਬੂਟਾ ਲੈ।
ਝਾੜੀ ਲੈ।
ਓਏ
ਬੰਦਾ ਯਾਰ ਸਾਡਾ ਪਹਿਲਾਂ ਨਾਲੋਂ ਵੀ ਖਰਾਬ ਕਰਤਾ, ਇੱਧਰ ਸਾਡਾ ਜਾਦੂ ਭੂਸਰਿਆ ਫਿਰਦਾ
ਮਾਰ ਮਾਰ। ਅੰਕਲ, ਸਬਜ਼ੀ ਵਾਲਾ ਅੰਕਲ।
ਹੈ। ਏ ਸਬਜ਼ੀ ਵਾਲਾ ਭਾਈ।